ਅਸੀਂ ਬੰਦੇ ਪੂਜੇ ਦੇ ਤਾਂ ਵੀ ਖਾਲੀ ਹੋ ਗਿਆ।
ਅਸੀਂ ਬੰਦੇ ਪੂਜੇ ਦੇ ਤਾਂ ਵੀ ਖਾਲੀ ਹੋ ਗਿਆ।
ਲੋਕੀ ਰੱਬ ਨੂੰ ਭੁਲਾ ਗਏ ਨੇ, ਉਹ ਪੂਜਾ ਕਰਕੇ ਪੱਥਰਾਂ।
ਹੋ ਕਿਤੇ ਮਿਲ ਕੇ ਦੱਸਾਂਗੇ, ਕਿਤੇ ਬਹਿ ਕੇ ਦੱਸਾਂਗੇ,
ਕੀ ਜੂਨ ਏ ਫਕਰਾਂ ਦੀ, ਉਹ ਕੀ ਜੂਨ ਏ ਫਕਰਾਂ ਦੀ। ਕਿਤੇ ਮਿਲ ਕੇ
ਦੱਸਾਂਗੇ, ਕਿਤੇ ਬਹਿ ਕੇ ਦੱਸਾਂਗੇ, ਕੀ ਜੂਨ ਏ ਫਕਰਾਂ ਦੀ, ਕੀ ਜੂਨ ਏ ਫਕਰਾਂ
ਦੀ। ਇੱਕ ਇੱਕ ਗੱਲ ਯਾਦ ਰੱਖਿਓ ਸਾਰੇ, ਇੱਕ ਮੁਕਾਮ ਆਉਂਦਾ ਬੰਦੇ ਤੇ, ਉਹ ਕਿਸੇ ਤੇ ਵੀ ਮੁਕਾਮ ਆ ਜਾਏ ਨਾ, ਤੇ ਯਾਰ ਡਾਢੇ ਹੁੰਦੇ, ਸੰਭਾਲ ਲੈਂਦੇ ਨੇ। ਪਰ ਇੱਕ ਬੰਦਾ ਬਿਜ਼ਨਸ ਚੋਂ, ਦੌਲਤ ਚੋਂ, ਸ਼ੋਹਰਤ ਚੋਂ ਗਿਰ ਜਾਏ ਨਾ, ਸੰਭਾਲਣ ਵਾਲੇ ਬਹੁਤ ਹੁੰਦੇ ਨੇ। ਹਾਲਾਂਕਿ ਨਹੀਂ ਹੁੰਦੇ, ਪਰ ਫਿਰ ਵੀ ਸੰਭਾਲ ਲੈਂਦੇ ਨੇ। ਪਰ ਬੰਦਾ ਜਦ ਇੱਕ ਚੀਜ਼ ਚੋਂ ਗਿਰਦਾ ਨਾ, ਕੋਈ ਨਹੀਂ ਚੁੱਕਦਾ। ਕਹਿੰਦਾ ਕੀ, ਜੇ ਉਂਝ ਗਿਰਦੀ ਤਾਂ ਚੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਗਿਰਦੀ ਤਾਂ ਚੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਤੇਰੇ ਹੱਥ ਖਜ਼ਾਨੇ ਹੁਸਨਾਂ ਦੇ, ਸੁਣ ਨੇ ਤੇ ਮਸਤ ਲਾਵਾਂ, ਹੁਣ ਕੀ ਕਰੀਏ ਜਿਹਨੂੰ ਮਿਲੀਆਂ ਇਸ਼ਕ ਸਜ਼ਾਵਾਂ।
ਕੀ ਕਰੀਏ ਜਿਹਨੂੰ ਮਿਲੀਆਂ ਇਸ਼ਕ ਸਜ਼ਾਵਾਂ।